ਦੋਸਤੋ, ਬਟਾਲਾ ਸ਼ਹਿਰ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਬੇਹੱਦ ਸੁਰਖੀਆਂ 'ਚ ਰਿਹਾ ਹੈ, ਲਗਾਤਾਰ ਗੋਲੀਬਾਰੀ ਦੀਆਂ ਘਟਨਾਵਾਂ ਨੇ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ ਸੀ, ਲੇਕਿਨ ਹੁਣ ਹੌਲੀ-ਹੌਲੀ ਇਸ ਕ੍ਰਾਈਮ ਦੇ ਬੱਦਲ ਜਿਹੜੇ ਆ ਉਹ ਬਟਾਲਾ ਸ਼ਹਿਰ ਦੇ ਉੱਪਰੋਂ ਉੱਡਣੇ ਸ਼ੁਰੂ ਹੋ ਚੁੱਕੇ ਨੇ। ਨਵੇਂ ਆਏ ਐਸਐਸਪੀ ਸੁਹੇਲ ਕਾਸਿਮ ਮੀਰ ਵੱਲੋਂ ਲਗਾਤਾਰ ਲੋਕਾਂ ਨੂੰ ਬਿਹਤਰ ਮਾਹੌਲ ਮੁਹੱਈਆ ਕਰਾਇਆ ਜਾ ਰਿਹਾ ਹੈ। ਇਸੇ ਦੇ ਤਹਿਤ ਹੀ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਪੁਲਿਸ ਪਬਲਿਕ ਮੀਟ ਦੌਰਾਨ ਲੋਕਾਂ ਕੋਲੋਂ ਜ਼ਮੀਨੀ ਮੁੱਦਿਆਂ ਬਾਰੇ ਜਾਣਕਾਰੀ ਲਈ। ਗੱਲਬਾਤ ਦੌਰਾਨ ਐਸਐਸਪੀ ਬਟਾਲਾ ਨੇ ਕਿਹਾ ਕਿ ਬਟਾਲਾ ਵਾਸੀਆਂ ਦੀਆਂ ਮੁਸ਼ਕਲਾਂ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਡਿਟੇਲ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਐਸਐਸਪੀ ਬਟਾਲਾ ਵੱਲੋਂ ਨਿਵੇਕਲੀ ਪਹਿਲ ਕਰਦਿਆਂ ਲੋਕਾਂ ਨੂੰ ਆਪਣੀਆਂ ਮੁਸ਼ਕਲਾਂ ਤੇ ਸੁਝਾਅ ਦੱਸਣ ਲਈ ਖੁੱਲ੍ਹਾ ਪਲੇਟਫਾਰਮ ਮੁਹੱਈਆ ਕਰਵਾਇਆ ਗਿਆ, ਜਿਸ ਦੇ ਚੱਲਦਿਆਂ ਸਥਾਨਕ ਕਮਿਊਨਿਟੀ ਹਾਲ ਨੇੜੇ ਖਜੂਰੀ ਗੇਟ ਬਟਾਲਾ ਵਿਖੇ ਪੁਲਿਸ ਪਬਲਿਕ ਮੀਟ ਕਰਵਾਈ ਗਈ। ਇਸ ਮੌਕੇ ਤੇ ਗੱਲਬਾਤ ਦੌਰਾਨ ਐਸਐਸਪੀ ਬਟਾਲਾ ਨੇ ਕਿਹਾ ਕਿ ਅੱਜ ਦੀ ਪੁਲਿਸ ਪਬਲਿਕ ਮੀਟ ਕਰਾਉਣ ਦਾ ਮੁੱਖ ਮਕਸਦ ਇਹ ਹੈ ਕਿ ਪੁਲਿਸ ਤੇ ਲੋਕਾਂ ਦੇ ਵਿਚਕਾਰ ਵਧੀਆ ਤਾਲਮੇਲ ਬਣ ਸਕੇ, ਤਾਂ ਜੋ ਅਸੀਂ ਜ਼ੁਰਮ ਦਾ ਸਮਾਜ ਵਿੱਚੋਂ ਸਫਾਇਆ ਕਰ ਸਕੀਏ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਸਮਾਜਿਕ ਤੇ ਰਾਜਨੀਤਿਕ ਲੋਕ ਵੀ ਪਹੁੰਚੇ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਸਵਰਨਕਾਰ ਸੰਘ ਦੇ ਪੰਜਾਬ ਪ੍ਰਧਾਨ ਸ਼੍ਰੀ ਯਸ਼ਪਾਲ ਚੌਹਾਨ, ਲਾਇਨ ਪੁਨੀਤ ਬਾਂਸਲ, ਲਾਇਨ ਵਰਿੰਦਰ ਪ੍ਰਤਾਪ ਸਾਬੀ ਦੇ ਇਲਾਵਾ ਲਾਇਨ ਯੋਗੇਸ਼ ਬੇਰੀ, ਰਾਜੀਵ ਵਿਗ, ਰਾਸ਼ਟਰੀ ਫਾਊਂਡਰੀ ਦੇ ਰਕੇਸ਼ ਗੋਇਲ ਦੇ ਇਲਾਵਾ ਬਟਾਲਾ ਸ਼ਹਿਰ ਦੀਆਂ ਅਨੇਕਾਂ ਹਸਤੀਆਂ, ਜਿਨ੍ਹਾਂ ਦੇ ਵਿੱਚ ਕੌਂਸਲਰ ਬਲਵਿੰਦਰ ਸਿੰਘ ਮਿੰਟਾ ਆਦਿ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਲੋਕਾਂ ਨੇ ਵੀ ਖੁੱਲ੍ਹ ਕੇ ਐਸਐਸਪੀ ਸਾਹਿਬ ਨੂੰ ਗਰਾਊਂਡ ਲੈਵਲ ਦੀ ਹਕੀਕਤ ਤੋਂ ਜਾਣੂ ਕਰਵਾਇਆ ਔਰ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਬਟਾਲਾ ਸ਼ਹਿਰ ਵਾਸੀਆਂ ਨੂੰ ਇਹ ਭਰੋਸਾ ਦਿੱਤਾ ਕਿ ਜਲਦੀ ਹੀ ਉਹਨਾਂ ਦੀ ਹਰੇਕ ਸਮੱਸਿਆ ਦਾ ਹੱਲ ਕੀਤਾ ਜਾਏਗਾ।
ਸਰ, ਅੱਜ ਜਿਹੜਾ ਪੁਲਿਸ ਪਬਲਿਕ ਮੀਟ ਹੋਈ ਹੈ, ਇਹਦੇ 'ਚ ਕੀ ਮੁੱਦੇ ਡਿਸਕਸ ਹੋਏ ਤੇ ਪੁਲਿਸ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਦੇਖੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਕਰਵਾ ਕੇ ਇੱਕ ਐਸਾ ਸੰਦੇਸ਼ ਦਿੱਤਾ ਹੈ ਕਿ ਪੁਲਿਸ ਜਿਹੜੀ ਹੈ ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਪੱਖਪਾਤ ਦੇ ਔਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੁੰਦੀ ਹੈ। ਔਰ ਅੱਜ ਤਮਾਮ ਸਾਰੀਆਂ ਸਾਡੀਆਂ ਬਟਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਬਟਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਣੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਵੀ ਸੁਣੀਆਂ ਔਰ ਉਹਨਾਂ ਤੋਂ ਨਿਜਾਤ ਦਿਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ। ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ। ਐਸੀਆਂ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀਆਂ ਚਾਹੀਦੀਆਂ।
ਅੱਛਾ, ਤੁਸੀਂ ਕੀ ਡਿਮਾਂਡ ਕੀਤੀ ਸੀ ਔਰ ਕੀ ਭਰੋਸਾ ਮਿਲਿਆ?
ਦੇਖੋ, ਅਸੀਂ ਤੇ ਡਿਮਾਂਡ ਇਹ ਰੱਖੀ ਸੀ ਕਿ ਇੱਕ ਤੇ ਡਿਮਾਂਡ ਵਾਇਸ ਆਫ ਬਟਾਲਾ ਵੱਲੋਂ ਰੱਖੀ ਗਈ ਕਿ ਜਿੰਨੇ ਅਸੀਂ ਬੂਟੇ ਲਗਾਏ ਹੁਣ ਤੱਕ, 5000 ਤੋਂ ਵੱਧ ਬੂਟਾ ਵੱਖ-ਵੱਖ ਸਮਾਜਿਕ, ਧਾਰਮਿਕ ਤੇ ਇਤਿਹਾਸਕ ਥਾਵਾਂ ਤੇ ਲਗਾ ਚੁੱਕੇ ਹਾਂ। ਈਵਨ ਬਾਈਪਾਸ, ਹੰਸੀ ਵਾਲੇ ਪੁਲ ਤੇ ਵੀ ਬਹੁਤ ਸਾਰੇ, ਕੋਈ ਮਸਜਿਦ ਗੁਰਦੁਆਰਾ ਅਸੀਂ ਨਹੀਂ ਛੱਡਿਆ, ਕੋਈ ਮੰਦਿਰ ਨਹੀਂ ਛੱਡਿਆ ਜਿੱਥੇ ਨਹੀਂ ਲਗਾਏ। ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਸਾਡੇ ਪ੍ਰੋਜੈਕਟ 'ਚ, Clean Green and Beautiful City Batala ਦੇ ਵਿੱਚ, ਉਹਨੂੰ ਕਿ ਜਿਹੜੇ ਗੁੱਜਰਾਂ ਦੇ ਡੰਗਰ ਆ, ਉਹ ਸਾਡੇ ਬੂਟੇ ਜਿਹੜੇ ਆ ਉਹ ਉਹ ਖਰਾਬ ਕਰ ਰਹੇ ਆ। ਔਰ ਬਾਰ-ਬਾਰ ਐਸਐਸਪੀ ਪਹਿਲੇ ਨੂੰ ਵੀ ਤੇ ਇਹਨਾਂ ਨੂੰ ਵੀ ਦਰਖਾਸਤ ਦਿੱਤੀ ਸੀ, ਉਹ 'ਤੇ ਕੋਈ ਐਕਸ਼ਨ ਨਹੀਂ ਹੋਇਆ। ਤਾਂ ਅੱਜ ਅਸੀਂ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਐਸਐਸਪੀ ਸਾਹਿਬ ਨੇ ਲੋਕ ਮਿਲਣੀ ਦੇ ਵਿੱਚ ਕਿ ਅਸੀਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹ ਤੁਹਾਨੂੰ ਜਿਹੜਾ ਇਨਸਾਫ ਜ਼ਰੂਰ ਮਿਲੂਗਾ।
ਚੋਰੀ, ਸਨੈਚਿੰਗ ਜਾਂ ਨਸ਼ੇ ਦਾ ਮੁੱਦਾ ਵੀ ਡਿਸਕਸ ਹੋਇਆ?
ਸਨੈਚਿੰਗ, ਨਸ਼ਾ, ਹੋਰ ਵੀ ਸਮਾਜਿਕ ਕੁਰੀਤੀਆਂ ਦੇ ਬਾਰੇ ਬਹੁਤ ਚੀਜ਼ਾਂ ਡਿਸਕਸ ਹੋਈਆਂ, ਜਿਹਦੇ ਬਾਰੇ ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਕਿ ਇਹ ਛੇਤੀ ਤੋਂ ਛੇਤੀ ਸੀਸੀਟੀਵੀ ਕੈਮਰੇ ਬਾਰੇ ਵੀ ਕੀਤੀ ਗਈ ਹੈ ਗੱਲ ਲਗਾਉਣ ਬਾਰੇ, ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਹੱਲ ਕੀਤੇ ਜਾਣਗੇ।
ਇਹਦੇ ਵਿੱਚ ਬੇਸਿਕਲੀ ਬਟਾਲਾ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਸ ਹੈਗੀਆਂ, ਡੀਆਈਜੀ ਬਾਰਡਰ ਰੇਂਜ ਦੀ, ਉਸੇ ਦੇ ਤਹਿਤ ਅਸੀਂ ਬਟਾਲਾ ਦੇ ਵਿੱਚ ਜਿਹੜੇ ਚਾਰ ਸਬ ਡਿਵੀਜ਼ਨਸ ਹੈਗੇ ਨੇ, ਉੱਥੇ ਲੋਕ ਮਿਲਣੀ ਦਾ ਆਯੋਜਨ ਕਰ ਰਹੇ ਨੇ। ਤਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜਾ ਬਟਾਲਾ ਸ਼ਹਿਰ ਹੈ, ਜਿਹੜਾ ਸਬ ਡਿਵੀਜ਼ਨ ਬਟਾਲਾ ਹੈ, ਤਾਂ ਇੱਥੇ ਅੱਜ ਅਸੀਂ ਲੋਕ ਮਿਲਣੀ ਕਰਾਈ ਹੈਗੀ। ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਹੈ, ਸੰਸਥਾਏਂ ਹੈ, ਉਹਨਾਂ ਦੇ ਜਿਹੜੇ ਲੀਡਰਸ ਹੈ, ਰਿਪਰੈਜ਼ੈਂਟੇਟਿਵਸ ਹੈ, ਡਿਫਰੈਂਟ ਐਨਜੀਓਜ਼ ਹੈ, ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਇੱਥੇ ਰਿਪਰੈਜ਼ੈਂਟੇਸ਼ਨ ਸੀਗੀ। ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ। ਆਈਡੀਆ ਇਹ ਸੀਗਾ ਕਿ ਲੋਕਾਂ ਨੂੰ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ the, so that ਲੋਕਾਂ ਦੀ ਕਿਹੜੀ ਸਮੱਸਿਆਏਂ ਹੈ, ਕਿਹੜੀ ਗ੍ਰੀਵੈਂਸਸ ਹੈ, ਤਾਂ ਉਹਦਾ ਪੁਲਿਸ ਪ੍ਰਸ਼ਾਸਨ ਨੂੰ 1 ਟੂ 1 ਸਾਨੂੰ ਪਤਾ ਲੱਗ ਜਾਵੇ, ਸੋ that ਆਪਾਂ ਉਹਦਾ ਨਿਪਟਾਰਾ ਕਰ ਸਕੀਏ। ਤਾਂ ਹੁਣ ਜਿਵੇਂ ਸਾਡੀ ਗੱਲਬਾਤ ਹੋ ਰਹੀ ਸੀਗੀ, ਵੱਖ-ਵੱਖ ਜਿਹੜੇ ਮਸਲੇ ਹੈਗੇ ਨੇ, ਜਿਵੇਂ ਟ੍ਰੈਫਿਕ ਰਿਲੇਟਡ ਇਸ਼ੂਜ਼ ਹੈ ਜਾਂ ਲੋਕਾਂ ਨੂੰ ਕਦੀ ਥਾਣੇ ਦੇ ਵਿੱਚ ਮੁਸ਼ਕਲਾਤ ਪੇਸ਼ ਆਉਂਦੇ ਹੈ, ਤਾਂ ਉਹ ਅਲੱਗ-ਅਲੱਗ ਜਿਹੜੇ ਪੁਆਇੰਟਸ ਹੈਗੇ ਨੇ, ਪਬਲਿਕ ਨੇ ਸਾਨੂੰ ਨੋਟ ਕਰਾ ਲਈਏ, ਤਾਂ ਅਸੀਂ ਫਰਦਰ ਫਿਰ ਇਹਨਾਂ ਨੂੰ ਡੈਲੀਗੇਟ ਕਰਕੇ ਆਫਸਰਸ ਰਾਹੀਂ ਇਹ ਜਿਹੜੇ ਮਸਲੇ ਹੈ ਹੱਲ ਕਰਾਵਾਂਗੇ।
ਸਰ, ਇਹ ਜਿਹੜੀ ਅੱਜ ਪਬਲਿਕ ਮੀਟ ਹੋਈ ਹੈ, ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦਾ ਹੀ ਇੱਕ ਕਨਸੈਪਟ ਸੀ ਇਹ ਕਰਨਾ?
ਫਿਲਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਹੋਰ ਵੀ ਸਬ ਡਿਵੀਜ਼ਨਸ ਹੈਗੇ ਨੇ, ਜਿਵੇਂ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਸ਼੍ਰੀ ਹਰਗੋਬਿੰਦਪੁਰ ਸਾਹਿਬ, ਉੱਥੇ ਵੀ ਅਸੀਂ ਕਰਾਂਗੇ ਐਂਡ ਆਫਟਰ ਸਮ ਟਾਈਮ ਇਸ ਚੀਜ਼ ਤੇ ਇੰਪਰੂਵ ਕਰਕੇ then we'll do it again, so that ਇੱਕ ਕੰਟੀਨਿਊਅਸ ਫੀਡਬੈਕ ਮੈਕੈਨਿਜ਼ਮ ਰਹੇ ਲੋਕਾਂ ਔਰ ਪੁਲਿਸ ਦੇ ਵਿਚਕਾਰ।
ਸਰ, ਅੱਜ ਮੈਜੋਰਟੀ ਆਫ ਪੀਪਲਸ ਨੇ ਸਨੈਚਿੰਗ, ਚੋਰੀ, ਪੁਲਿਸ ਦੀ ਨਾ ਕਾਰਵਾਈ ਕਰਨ ਦੀ ਗੱਲ ਕਹੀ ਗਈ ਹੈ, ਇਸ ਨੂੰ ਕਿੱਦਾਂ ਇੰਪਰੂਵ ਕੀਤਾ ਜਾਏਗਾ?
ਇਹੀ ਬੇਸਿਕਲੀ ਮੁੱਦਾ ਇਹੀ ਸੀਗਾ ਕਿ ਲੋਕੀ ਜਿਹੜੇ ਫੇਸ ਕਰ ਰਹੇ ਜਿਹੜੇ ਇਸ਼ੂਜ਼ ਹੈ, ਕ੍ਰਾਈਮ ਰਿਲੇਟਡ ਜਿਹੜੇ ਇਸ਼ੂਜ਼ ਹੈ, ਉਹ ਪੁਲਿਸ ਤੱਕ 1 ਟੂ 1 ਪਹੁੰਚ ਸਕੀਏ। ਤਾਂ ਇਹਦੀ ਇੱਕ ਸਟ੍ਰੈਟਜੀ ਅਸੀਂ ਬਣਾਈ ਹੈ with respect to dominance and visibility of the police force, ਜਾਂ ਬਾਕੀ ਕੁਝ ਕੇਸਿਸ ਸਾਡੇ ਰਹਿੰਦੇ ਹੈ ਜਿਹੜੇ ਟਰੇਸ ਹੋਣ ਵਾਲੇ ਹੈ, ਤਾਂ ਸਾਡੀ ਟੀਮਸ ਬਹੁਤ ਕੰਪੀਟੈਂਟ ਹੈ, they are doing good work, ਤਾਂ we'll trace the cases and ਇਹਦੇ ਵਿੱਚ ਪੈਟਰੋਲਿੰਗ ਔਰ ਵਿਜ਼ਿਬਿਲਟੀ ਵਾਲਾ ਫੈਕਟਰ ਉਹਨੂੰ ਇਨਕਰੀਜ਼ ਕਰਕੇ ਆਪਾਂ ਇਹਦੇ ਤੇ ਠੱਲ੍ਹ ਪਾਵਾਂਗੇ।
ਨਸ਼ੇ ਦਾ ਵੀ ਇੱਕ ਮੁੱਦਾ ਬੜਾ ਅਹਿਮ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਹੋ ਗਿਆ। ਪੁਲਿਸ ਬੇਸ਼ੱਕ ਆਪਣਾ ਕੰਮ ਕਰਦੀ ਹੈ, ਪਰ ਨਸ਼ਾ ਬਹੁਤ ਜ਼ਿਆਦਾ ਹੈ, ਇਹਨੂੰ ਰੋਕਣ ਲਈ ਕੋਈ ਬਲੂ ਪ੍ਰਿੰਟ ਤਿਆਰ ਕੀਤਾ ਗਿਆ?
ਨਸ਼ੇ ਦੀ ਜਿਹੜੀ ਸਮੱਸਿਆ ਹੈ, ਇਹਦੇ 'ਚ ਆਲਰੇਡੀ ਅਸੀਂ ਜਿਵੇਂ ਪਿੱਛੇ ਵੀ ਇੱਕ ਇਸੀ ਫਲੈਗ ਮਾਰਚ ਐਂਡ ਕਾਸੋ ਆਪਰੇਸ਼ਨਸ ਉਹ ਚੱਲਦੇ ਪਏ ਸਾਡੇ, ਤਾਂ ਬਾਕੀ ਅਸੀਂ ਡੇਟਾ ਨੂੰ ਜਿਹੜਾ ਪੁਰਾਣਾ ਹਿਸਟੋਰੀਕਲ ਡੇਟਾ ਹੈ, ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਕਮਰਸ਼ੀਅਲ ਕੇਸਸ ਦੇ ਮੁਕੱਦਮੇ ਦਰਜ ਹੋਏ ਸੀਗੇ ਬਟਾਲੇ ਦੇ ਵਿੱਚ, ਕਰੀਬਨ 170 ਕੇਸਸ ਸੀਗੇ। ਉਹਦੇ ਵਿੱਚ ਜਿੰਨੇ ਸਾਰੇ ਬੰਦੇ ਹੈ, we have started, ਜਿਹੜੇ ਰੈਸੀਡੈਂਟਸ ਹੈ ਬਟਾਲਾ ਜ਼ਿਲ੍ਹੇ ਦੇ, ਤਾਂ ਉਹਨਾਂ ਦੀ ਸਾਰਿਆਂ ਦੀ ਅਸੀਂ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾ ਰਹੇ ਵਿਦ the competent authority. ਤਾਂ ਉਹ ਜਿਹੜੇ ਪ੍ਰਪੋਜ਼ਲਸ ਹੈ ਉਹ ਜਾਰੀ ਹੈ, ਇਨ ਸਮ ਟਾਈਮ ਉਹ ਪਰਫਾਰਮੈਂਸ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ।
ਅੱਛਾ ਸਰ, ਜਿਹੜਾ ਨਸ਼ੇ ਦਾ ਮੁੱਦਾ ਚੱਲਦਾ ਹੈ, ਅਕਸਰ ਪੀਣ ਵਾਲਾ ਤਾਂ ਫੜ ਲਿਆ ਜਾਂਦਾ ਹੈ, ਛੋਟਾ ਮੋਟਾ ਸਪਲਾਇਰ ਵੀ ਫੜ ਲਿਆ ਜਾਂਦਾ ਹੈ। ਅਜੇ ਤੱਕ ਕਿਸੇ ਵੀ ਕਪਤਾਨ ਸਾਹਿਬ ਹੋਣਾਂ ਨੇ ਮਗਰਮੱਛ ਨੂੰ ਹੱਥ ਨਹੀਂ ਪਾਇਆ। ਅੱਜ ਬੜੀ ਖੁਸ਼ੀ ਹੋਈ ਕਿ ਤੁਹਾਡੇ ਵਿੱਚ ਕਿਸੇ ਨਾ ਕਿਸੇ ਨੂੰ ਕੇਪੀਐਸ ਹੋਣਾਂ ਦੀ ਝਲਕ ਆਈ ਹੈ। ਉਹ ਉਸ ਐਸੇ ਅਫਸਰ ਵਾਸਤੇ ਮਤਲਬ ਉਹਨਾਂ ਤੁਹਾਡਾ ਜ਼ਿਕਰ ਕੀਤਾ ਕਿ ਉਹਨਾਂ ਦੇ ਵੇਲੇ ਵੀ ਹਾਲਾਤ ਇਦਾਂ ਦੇ ਖੜੇ ਹੋ ਗਏ ਸੀ ਕਿ ਨਾ ਤਾਂ ਸਨੈਚਿੰਗ ਹੁੰਦੀ ਸੀ, ਨਾ ਕਦੀ ਕਿਸੇ ਦਾ ਗਹਿਣਾ ਜਿਹੜਾ ਸੀ ਉਹ ਕਿਸੇ ਤੋਂ ਲਾਹਿਆ ਹੀ ਨਾ ਲੁੱਟਿਆ। ਹੁਣ ਕੋਈ ਵੱਡਾ ਮਗਰਮੱਛ ਜਲਦੀ ਫੜਿਆ ਜਾ ਸਕਦਾ? ਔਰਤਾਂ ਨੂੰ ਜਿਹੜੀ ਸੁਰੱਖਿਆ ਜੀ, ਉਹ ਬੇਖੌਫ ਹੋ ਕੇ ਤੁਰਨ ਜਾਂ ਫਿਰਦੀਆਂ, ਸਨੈਚਿੰਗ ਖਾਤਮਾ ਹੁੰਦਾ, ਲੋਕ ਮੀਟਿੰਗ ਦਾ ਅਸਰ ਕਦੋਂ ਦਿਖਾਈ ਦੇਗਾ?
ਨਹੀਂ, ਨਸ਼ਿਆਂ ਦੇ ਬਰਖਲਾਫ ਜ਼ੀਰੋ ਟੋਲਰੈਂਸ ਹੈ, ਸਰਕਾਰ ਦੀ ਜ਼ੀਰੋ ਟੋਲਰੈਂਸ ਹੈ, ਐਡਮਿਨਿਸਟ੍ਰੇਸ਼ਨ ਦੀ ਜ਼ੀਰੋ ਟੋਲਰੈਂਸ ਹੈ। ਤਾਂ ਇਹਦੇ ਵਿੱਚ ਜੇ ਕੋਈ ਵੀ ਸਾਨੂੰ ਮਤਲਬ ਸਟਾਰਟਿੰਗ ਫਰਮ ਜਿਹੜੇ ਪੈਡਲਰ ਲੈਵਲ ਤੇ ਜਿਹੜੇ ਕੰਮ ਕਰਦੇ ਹੈ ਐਂਡ ਫਰਦਰ ਜਿਹੜਾ ਬੈਕਵਰਡ ਫਾਰਵਰਡ ਲਿੰਕੇਜਿੰਗ ਆਪਾਂ ਕਰਦੇ ਹੈ, ਉਹਦੇ 'ਚ ਜਿਹੜਾ ਵੀ ਬੰਦਾ ਆ ਜਾਂਦਾ ਹੈ, ਡਸਨਟ ਮੈਟਰ ਉਹ ਕੌਣ ਬੰਦਾ ਹੈ, ਜੇ ਉਸ ਤਰ੍ਹਾਂ ਦਾ ਉਹਦੀ ਸਮਗਲਿੰਗ ਦੇ ਨਾਲ ਕੋਈ ਰਿਲੇਸ਼ਨ ਹੈ ਤਾਂ ਉਹਦੇ ਉੱਤੇ ਕਾਰਵਾਈ ਹੋਗੀ। ਐਂਡ ਜਿਹੜੇ ਪੁਰਾਣੇ ਮੈਂ ਗੱਲ ਕਰ ਰਿਹਾ ਸੀਗਾ ਪ੍ਰਾਪਰਟੀ ਸੀਜ਼ਰਸ ਦੀ, ਉਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਤਹਿਤ ਜਿਹੜੀ ਵੱਡੀ ਰਿਕਵਰੀਜ਼ ਹੁੰਦੀਆਂ ਹੈਗੀਆਂ, ਉਹਨਾਂ ਦੀ ਅਸੀਂ ਪ੍ਰਾਪਰਟੀ ਫਰੀਜ਼ ਕਰਾ ਰਹੇ ਹਾਂ।
ਜੀ।